ਸਤਿ ਸ਼੍ਰੀ ਅਕਾਲ ਵਿਦਿਆਰਥੀਓ, ਤੁਹਾਡਾ ਪੰਜਾਬੀ ਦੀ ਕਲਾਸ ਵਿੱਚ ਸਵਾਗਤ ਹੈ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਕਲਾਸ ਵਿੱਚ ਆਪਾਂ ਇੱਕ ਕਵਿਤਾ ਪੜਾਂਗੇ ਜਿਸ ਦਾ ਨਾਮ ਹੈ ਵੱਧ ਤੋਂ ਵੱਧ ਰੁੱਖ ਲਗਾਈਏ। ਰੁੱਖ ਜੋ ਕਿ ਵੱਡੇ ਵੱਡੇ ਖੁੱਲੀਆਂ ਥਾਵਾਂ ਤੇ ਲਗਾਏ ਜਾਂਦੇ ਹਨ, ਜਿਨ੍ਹਾਂ ਨੂੰ ਕਿ ਦਰਖਤ ਵੀ ਕਹਿੰਦੇ ਹਨ। ਰੁੱਖ ਜਿਨ੍ਹਾਂ ਦੀ ਲੱਕੜੀ ਬਹੁਤ ਕੰਮ ਆਉਂਦੀ ਹੈ ਤੇ ਸਾਰੇ ਲੱਕੜੀ ਦਾ ਸਮਾਨ ਰੁੱਖਾਂ ਦੀ ਲੱਕੜੀ ਤੋਂ ਹੀ ਬਣਾਇਆ ਜਾਂਦਾ ਹੈ। ਰੁੱਖ ਜੋ ਸਾਨੂੰ ਗਰਮੀਆਂ ਵਿੱਚ ਠੰਡੀ ਛਾਂ ਤੇ ਠੰਡੀ ਹਵਾ ਦਿੰਦੇ ਹਨ। ਆਓ ਇਹਨਾਂ ਬਾਰੇ ਵਿਸਤਾਰ ਨਾਲ ਆਪਾਂ ਕਵਿਤਾ ਵਿੱਚ ਪੜ੍ਹਦੇ ਹਾਂ।
ਵੱਧ ਤੋਂ ਵੱਧ ਰੁੱਖ ਲਗਾਈਏ, ਵਾਤਾਵਰਨ ਨੂੰ ਸੁਖਦ ਬਣਾਈਏ। ਰੁੱਖਾਂ ਨਾਲ ਹਰਿਆਲੀ ਛਾ ਜਾਂਦੀ, ਹਰਿਆਲੀ ਸਭ ਦੇ ਮਨ ਨੂੰ ਭਾਉਂਦੀ। ਖੁਸ਼ਕੀ ਇੱਥੋਂ ਦੂਰ ਭਜਾਈਏ, ਵੱਧ ਤੋਂ ਵੱਧ ਰੁੱਖ ਲਗਾਈਏ। ਆਕਸੀਜਨ ਦੇ ਇਹ ਭੰਡਾਰ, ਛਾਵਾਂ ਦਿੰਦੇ ਠੰਡੀਆਂ ਠਾਰ। ਆਲੇ ਦੁਆਲੇ ਨੂੰ ਮਹਿਕਾਈਏ, ਵੱਧ ਤੋਂ ਵੱਧ ਰੁੱਖ ਲਗਾਈਏ। ਪੰਛੀ ਇਹਨਾਂ ਤੇ ਘਰ ਬਣਾਉਂਦੇ, ਚਹਿਚਹਾਉਂਦੇ ਮਨ ਨੂੰ ਭਾਉਂਦੇ। ਪੰਛੀਆਂ ਦੀਆਂ ਦੁਨੀਆਂ ਬਚਾਈਏ, ਵੱਧ ਤੋਂ ਵੱਧ ਰੁੱਖ ਲਗਾਈਏ। ਮਿੱਠੇ ਮਿੱਠੇ ਇਹ ਦਿੰਦੇ ਫਲ, ਕੁਦਰਤ ਰਾਣੀ ਜਿਵੇਂ ਦਿੱਤੇ ਘੱਲ। ਛਮ ਛਮ ਕਰਦੀ ਵਰਖਾ ਲਿਆਈਏ, ਵੱਧ ਤੋਂ ਵੱਧ ਰੁੱਖ ਲਗਾਈਏ। ਰੁੱਖਾਂ ਨੂੰ ਜੇ ਵੱਢੀ ਜਾਈਏ, ਆਪਣੇ ਸਾਹ ਆਪ ਮੁਕਾਈਏ। ਬਿਮਾਰੀਆਂ ਨੂੰ ਵੀ ਦੂਰ ਭਜਾਈਏ, ਵੱਧ ਤੋਂ ਵੱਧ ਰੁੱਖ ਲਗਾਈਏ।
ਬੱਚਿਓ, ਤੁਸੀਂ ਇਹ ਕਵਿਤਾ ਧਿਆਨ ਨਾਲ ਦੇਖੀ ਅਤੇ ਸੁਣੀ। ਇਸ ਕਵਿਤਾ ਵਿੱਚ ਸਾਨੂੰ ਦੱਸਿਆ ਗਿਆ ਹੈ ਕਿ ਸਾਨੂੰ ਵੱਧ ਤੋਂ ਵੱਧ ਰੁੱਖ ਲਗਾਉਣੇ ਚਾਹੀਦੇ ਹਨ। ਸਾਨੂੰ ਰੁੱਖਾਂ ਨੂੰ ਕੱਟਣਾ ਨਹੀਂ ਚਾਹੀਦਾ। ਰੁੱਖ ਜੋ ਕਿ ਸਾਨੂੰ ਆਕਸੀਜਨ ਦਿੰਦੇ ਹਨ। ਰੁੱਖਾਂ ਉੱਤੇ ਬਹੁਤ ਸਾਰੇ ਪੰਛੀ ਆਪਣੇ ਘਰ ਬਣਾਉਂਦੇ ਹਨ ਅਤੇ ਸੁਰੱਖਿਅਤ ਰਹਿ ਸਕਦੇ ਹਨ। ਰੁੱਖ ਜੋ ਸਾਨੂੰ ਗਰਮੀਆਂ ਵਿੱਚ ਠੰਡੀ ਹਵਾ ਤੇ ਛਾਂ ਦਿੰਦੇ ਹਨ। ਰੁੱਖ ਜੋ ਕਿ ਮੀਂਹ ਲਿਆਉਣ ਦਾ ਵੀ ਕਾਰਨ ਬਣਦੇ ਹਨ। ਸਾਨੂੰ ਕਦੇ ਵੀ ਰੁੱਖਾਂ ਨੂੰ ਵੱਢਣਾ ਨਹੀਂ ਚਾਹੀਦਾ। ਅਗਰ ਅਸੀਂ ਰੁੱਖਾਂ ਦੀ ਕਟਾਈ ਕਰਾਂਗੇ ਤਾਂ ਸਾਡੀ ਧਰਤੀ ਦੇ ਉੱਤੇ ਆਕਸੀਜਨ ਦੀ ਕਮੀ ਹੋ ਜਾਵੇਗੀ। ਇਸ ਲਈ ਸਾਨੂੰ ਰੁੱਖਾਂ ਨੂੰ ਵੱਧ ਤੋਂ ਵੱਧ ਲਗਾਉਣਾ ਚਾਹੀਦਾ ਹੈ ਅਤੇ ਇਹਨਾਂ ਦੀ ਦੇਖਭਾਲ ਕਰਨੀ ਚਾਹੀਦੀ ਹੈ। ਬੱਚਿਓ, ਉਮੀਦ ਹੈ ਤੁਹਾਨੂੰ ਇਹ